ਇੱਕ ਸੀ ਕਾਂ, ਬਸ ਇੱਕ ਸੀ ਕਾਂ, ਭੁੱਲਣਾ ਪਏਗਾ ਚਿੜੀ ਦਾ ਨਾਂ। ਘਰ ਘਰ ਦੇ ਵਿੱਚ ਗੱਲਾਂ ਛਿੜੀਆਂ, ਘਰ ਵਿੱਚ ਨਹੀਂ ਹੁਣ ਦਿਸਦੀਆਂ ਚਿੜੀਆਂ। ਕਦ ਚੱਲ ਗਈਆਂ, ਕਿਉਂ ਚੱਲ ਗਈਆਂ, ਕਿੱਥੇ ਗਈਆਂ, ਛੱਡੋ ਖਾਂ। ਇੱਕ ਸੀ ਕਾਂ, ਬਸ ਇੱਕ ਸੀ ਕਾਂ, ਚਿੜੀ ਦਾ ਅੱਜ ਤੋਂ ਭੁੱਲ ਜੋ ਨਾਂ। ਘਰਾਂ ਨੂੰ ਢਾਹ ਕੇ ਕੋਠੀਆਂ ਪਾਈਆਂ, ਚਿੜੀਆਂ ਆਪਾਂ ਮਾਰ ਭਜਾਈਆਂ। ਘਰ ਵਿੱਚ ਜਿਸ ਨੂੰ ਜਗ੍ਹਾ ਨਹੀਂ ਦਿੱਤੀ, ਦਿਲ ਵਿੱਚ ਵੀ ਕਿਉਂ ਦੇਈਏ ਥਾਂ। ਇੱਕ ਸੀ ਕਾਂ, ਬਸ ਇੱਕ ਸੀ ਕਾਂ, ਭੁੱਲਣਾ ਪਏਗਾ ਚਿੜੀ ਦਾ ਨਾਂ। ਸੁਣਿਆ ਫੋਨ ਤਰੰਗਾਂ ਕਰਕੇ, ਸਾਡੇ ਕੋਝੇ ਢੰਗਾਂ ਕਰਕੇ, ਠੰਡਾ ਪਾਣੀ ਪੀ ਮਰੀ ਹੈ ਚਿੜੀ ਵਿਚਾਰੀ, ਸੱਚ ਆਖਾਂ। ਇੱਕ ਸੀ ਕਾਂ, ਬਸ ਇੱਕ ਸੀ ਕਾਂ, ਭੁੱਲਣਾ ਪਏਗਾ ਚਿੜੀ ਦਾ ਨਾਂ। ਚਿੜੀ ਸਾਥੋਂ ਕੀ ਲੈਂਦੀ ਸੀ, ਅੰਮ੍ਰਿਤ ਵੇਲੇ ਉੱਠ ਬਹਿੰਦੀ ਸੀ, ਚੀਂ ਚੀਂ ਕਰਕੇ ਸ਼ੁਕਰ ਮਨਾਉਂਦੀ, ਲੈਂਦੀ ਸੀ ਉਹ ਰੱਬ ਦਾ ਨਾਂ। ਇੱਕ ਸੀ ਕਾਂ, ਬਸ ਇੱਕ ਸੀ ਕਾਂ, ਭੁੱਲਣਾ ਪਏਗਾ ਚਿੜੀ ਦਾ ਨਾਂ। ਕੀ ਬੱਚਿਆਂ ਨੂੰ ਬਾਤ ਸੁਣਾਈਏ, ਚਿੜੀਆਂ ਕਿੱਥੋਂ ਲੈ ਕੇ ਆਈਏ। ਇਸ ਕੰਕਰੀਟ ਦੇ ਜੰਗਲ ਅੰਦਰ ਚਿੜੀਆਂ ਜੋਗੀ ਰਹੀ ਨਾ ਛਾਂ। ਇੱਕ ਸੀ ਕਾਂ, ਬਸ ਇੱਕ ਸੀ ਕਾਂ, ਭੁੱਲਣਾ ਪਏਗਾ ਚਿੜੀ ਦਾ ਨਾਂ। ਬੰਦੇ ਤੋਂ ਧਰਤੀ ਘਬਰਾਵੇ, ਚਿੜੀ ਵਿਚਾਰੀ ਕਿੱਥੇ ਜਾਵੇ। ਮੂੰਹ ਅੱਡ ਕੇ ਸ਼ਹਿਰ ਖੜ੍ਹਾ ਹੈ, ਖਾ ਜਾਏਗਾ ਸਭ ਪਿੰਡ ਗਿਰਾਂ। ਇੱਕ ਸੀ ਕਾਂ, ਬਸ ਇੱਕ ਸੀ ਕਾਂ, ਭੁੱਲਣਾ ਪਏਗਾ ਚਿੜੀ ਦਾ ਨਾਂ। ਇੱਕ ਸੀ ਕਾਂ, ਬਸ ਇੱਕ ਸੀ ਕਾਂ, ਭੁੱਲਣਾ ਪਏਗਾ ਚਿੜੀ ਦਾ ਨਾਂ।